ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana TV ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana TV ਹੈ, ਉੱਥੇ ਜਾ ਕੇ ਵੀ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਅੱਜ ਬਈ ਅਸੀਂ ਪਿੰਡ ਬਾਂਦਰਡੋੜ, ਜ਼ਿਲ੍ਹਾ ਮੋਗਾ ਲੱਗ ਜਾਂਦਾ, ਤਹਿਸੀਲ ਬਾਘਾ ਪੁਰਾਣਾ, ਤੇ ਬਾਈ ਕੋਲੇ ਅੱਜ ਤਿੰਨ ਚਾਰ ਨਗ, ਚਾਰ ਨਗ ਝੋਟੀਆਂ ਦੇ ਵਿਕਾਊ ਸੀਗੇ। ਉਸ ਵਿੱਚੋਂ ਤਾਜ਼ੀਆਂ ਤਾਜ਼ੀਆਂ ਸੂਈਆਂ ਝੋਟੀਆਂ ਆਈਆਂ ਤੇ ਬਾਕੀ ਲੈਨੇ ਆ ਬਾਈ ਤੋਂ ਡਿਟੇਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਬਈ ਆਪਣਾ?
ਬੋਹੜ ਸਿੰਘ ਨੰਬਰਦਾਰ ਜੀ।
ਠੀਕ ਆ। ਤੇ ਪਹਿਲਾਂ ਵੀ ਬਾਈ ਕੋਲੇ ਤੁਹਾਨੂੰ ਦੱਸ ਦਈਏ, ਪਹਿਲਾਂ ਵੀ ਆਪਣੀਆਂ ਵੀਡੀਓ ਬਣਦੀਆਂ ਹੀ ਰਹਿੰਦੀਆਂ। ਬਾਈ ਦਾ ਵਪਾਰ ਲਾਈਨ ਦਾ ਕੰਮ ਆ, ਸਹੀ ਕੰਮ ਕਰਦੇ ਆ, ਜਿੰਨੀ ਕੁ ਗੱਲ ਹੁੰਦੀ ਆ ਉਨੀ ਕੁ ਗੱਲ ਹੀ ਬਾਈ ਦੱਸਦੇ ਆਗੇ। ਤੇ ਬਾਕੀ ਆ ਲੈਨੇ ਆ ਬਾਈ ਤੋਂ ਡਿਟੇਲ। ਤੇ ਕਿੰਨੇ ਨਗ ਵਿਕਾਊ ਆ ਬਾਈ ਲਵਪ੍ਰੀਤ ਅੱਜ?
ਚਾਰ ਆ ਬਾਈ, ਚਾਰੇ ਸੂਏ ਸਵਾਏ ਆ।
ਚਾਰੇ ਸੂਏ ਸਵਾਏ ਆ?
ਹਾਂਜੀ।
ਠੀਕ ਹੈ। ਤੇ ਆਹ ਝੋਟੀ ਤੋਂ ਕਰ ਲਈਏ ਸ਼ੁਰੂ ਆਪਾਂ?
ਹਾਂਜੀ ਬਾਈ।
ਕੀ ਡਿਟੇਲ ਆ ਵੀਰੇ ਇਹਦੀ?
ਪਹਿਲਾ ਸੂਆ ਬਈ, ਮੂੰਹੋਂ ਚਾਰ ਦੰਦ ਆ।
ਠੀਕ ਹੈ।
ਹਾਂਜੀ ਬਾਈ, ਤੇ ਕੱਲ ਹੀ ਸੂਈ ਆ।
ਕੱਲ ਹੀ ਸੂਈ ਹੈ?
ਹਾਂਜੀ, 8 ਕਿਲੋ ਬੋਲਾ ਥੱਲੇ ਹੁਣ ਹੈਗਾ ਇਹਦੇ।
ਠੀਕ। ਬੋਲਾ 8 ਕਿਲੋ ਤਿਆਰ ਆ ਹੁਣ ਠੀਕ ਹੈ।
ਹਾਂਜੀ।
ਕੱਲ ਸੂਈ ਹੈ ਤੇ ਮਗਰ ਵੀਰੇ ਕੀ ਹੈ ਇਹਦੇ?
ਕੱਟੀ ਆ ਜੀ।
ਮਗਰ ਬਈ ਤੁਸੀਂ ਕੱਟੀ ਦੇਖ ਸਕਦੇ ਆ। ਵੱਡੀ ਗੱਲ ਤਾਂ ਮਗਰ ਰੱਬ ਨੇ ਵਾਰੇ ਨਿਆਰੇ ਕਰਤੇ ਬਈ, ਕੱਟੀ ਦੇਤੀ ਆ। ਤੇ ਕੱਲ ਹੀ ਸੂਈ ਆ ਵੀਰੇ, ਹਨਾ?
ਹਾਂਜੀ ਬਾਈ।
8 ਕਿਲੋ ਬੋਲਾ ਤਿਆਰ ਆ। ਮਾੜਾ ਤੋਰ ਦੀ ਵੀਰੇ। ਸਿੰਗ ਸੁੰਗ ਬਈ ਤੁਸੀਂ ਦੇਖ ਸਕਦੇ ਆ, ਜਮਾਂ ਕੁੰਡਾ ਸਿੰਗ ਆ ਵੀ ਨਾਲ ਹੀ ਮੁੜਿਆ। ਕੱਦ ਕਾਠ ਝੋਟੀ ਦਾ ਬਾ ਕਮਾਲ ਆ ਵੀ ਤੁਸੀਂ ਦੇਖ ਸਕਦੇ ਆ। ਕੱਦ ਬਹੁਤ ਉੱਚਾ ਵੀ, ਕੱਦ ਕਾਠ ਬਹੁਤ ਚੰਗਾ ਝੋਟੀ ਦਾ ਤੁਸੀਂ ਦੇਖ ਸਕਦੇ ਆ। ਸਿੰਗ ਸੁੰਗ ਬਈ ਬਹੁਤ ਸੋਹਣਾ ਨਾਲ ਹੀ ਮੁੜਿਆ ਵਾ, ਤੁਸੀਂ ਦੇਖ ਸਕਦੇ ਆ।
ਹੌਲੀ।
ਬਾਕੀ ਤੁਹਾਨੂੰ ਤੋਰਾ ਦਿਖਾ ਦਿੰਦੇ ਆ। ਥਣ ਹਵਾਨੇ ਦੀ ਵੀ ਸਾਫ਼ ਆ ਝੋਟੀ, ਤੁਸੀਂ ਦੇਖ ਸਕਦੇ ਆ। ਹਵਾਨਾ ਹਵੂਨਾ ਕਰਮਾਂ ਵਾਲੀ ਨੇ ਬਹੁਤ ਸੋਹਣਾ ਤਿਆਰ ਕੀਤਾ। ਕਿੰਨੇ ਕੁ ਵਜੇ ਵੀਰੇ ਚਵਾਈ ਕਰਦੇ ਆਪਾਂ?
6 ਵਜੇ।
6 ਵਜੇ ਚਵਾਈ ਕਰਦੇ ਆ। ਬਾਕੀ ਬਈ ਹਜੇ ਬੌਲੇ ਚ ਆ, ਪੀਕ ਲੈਵਲ ਤੇ ਆਉਣਾ ਝੋਟੀ ਨੇ। ਕੱਦ ਤੁਸੀਂ ਦੇਖ ਸਕਦੇ ਆ ਬਈ, ਘੋੜੀ ਜਿੱਡਾ ਉੱਚਾ ਕੱਦ ਆ ਬਈ, ਤੁਸੀਂ ਦੇਖ ਸਕਦੇ ਆ। ਕੱਦ ਬਾਈ ਦੇ ਮੋਢਿਆਂ ਦੇ ਕਰਾਉਂਦਾ ਵੀ ਤੁਸੀਂ, ਪਿੱਠ ਪੁੜੇ ਦੀ ਵੀ ਚੰਗੀ ਆਏ ਨੇ ਬਈ, ਢਲਕਵੇਂ ਚ ਬਣਾਏ ਤੁਸੀਂ ਦੇਖ ਸਕਦੇ ਆ। ਬਾਡੀ ਸਟਰਕਚਰ ਝੋਟੀ ਦਾ ਬਹੁਤ ਸੋਹਣਾ ਵੀ ਤੁਸੀਂ ਦੇਖ ਸਕਦੇ ਆ। ਕੱਦ ਕੁੱਦ ਬਹੁਤ ਸੋਹਣਾ, ਬਰੀਡ ਵਾਲੀ ਜਾਤ ਵਾਲੀ ਬਈ ਤੁਸੀਂ ਦੇਖ ਸਕਦੇ, ਚੰਗੇ ਬਲੱਡ ਲਾਈਨ ਵਾਲੀ ਝੋਟੀ ਤੁਸੀਂ ਦੇਖ ਸਕਦੇ ਆ। ਥਣ ਤੁਹਾਨੂੰ ਨੇੜ ਤੋਂ ਦਿਖਾਉਂਦੇ ਆ। ਬਾਕੀ ਊਂ ਵੀ ਠੰਡੀ ਸੀਲ ਆ ਵੀ, ਨਹੀਂ ਓਪਰਾ ਕਰ ਜਾਂਦਾ ਹੁੰਦਾ ਪਸ਼ੂ, ਜਮਾਂ ਭੋਰਾ ਨਹੀਂ ਬਈ ਓਪਰਾ ਕੀਤਾ। ਲੋ ਬਈ ਤੁਸੀਂ ਦੇਖ ਸਕਦੇ ਆ, ਬਾਡੀ ਸਟਰਕਚਰ ਦੇਖੋ ਬਈ ਝੋਟੀ ਦਾ ਬਹੁਤ ਸੋਹਣਾ, ਹਵਾਨਾ ਤੁਸੀਂ ਦੇਖ ਸਕਦੇ ਆ। ਤੇ ਕੀ ਦੂਜਾ ਡਿਮਾਂਡ ਕੀ ਕਰਦੇ ਆ ਵੀਰੇ ਆਪਾਂ ਇਹਦੀ?
ਫੋਨ ਤੇ ਹੀ ਕਰ ਲਾਂਗੇ।
ਫੋਨ ਤੇ ਹੀ ਕਰਨੀ ਹੈ?
ਹਾਂਜੀ ਬਾਈ।
ਚਲੋ ਵੀ ਆਜੋ, ਆਪਾਂ ਚੱਲਦੇ ਆਂ ਦੂਜੇ ਨਗ ਵੱਲ। ਇਹਦੀ ਕੀ ਡਿਟੇਲ ਆ ਵੀਰੇ?
ਇਹ ਦੂਜਾ ਸੂਆ ਬਾਈ।
ਦੂਜੇ ਸੂਏ ਸੂਈ ਹੈ?
ਹਾਂਜੀ, ਇਹਨੂੰ ਅੱਜ 4 ਦਿਨ ਹੋ ਗਏ ਸੂਈ ਨੂੰ।
ਠੀਕ ਹੈ।
ਹਾਂਜੀ, ਦੁੱਧ ਹੈਗਾ 10 11 ਕਿਲੋ ਰੈਡੀ।
11 ਕਿਲੋ ਇਸ ਵਕਤ ਤਿਆਰ ਹੈ।
ਹਾਂਜੀ।
11 ਕਿਲੋ ਬਈ ਬੋਲਾ, 4 ਦਿਨ ਹੋ ਗਏ ਸੂਈ ਨੂੰ, 11 ਕਿਲੋ ਬੋਲਾ ਇਸ ਵਕਤ ਤਿਆਰ ਆ। ਤੇ ਮਗਰ?
ਮਗਰ ਇਹਦੇ ਕੱਟੀ ਆ।
ਮਗਰ ਕੱਟੀ ਆ?
ਹਾਂਜੀ ਬਾਈ।
ਲੋ ਬਈ ਇਹਦੇ ਵੀ ਮਗਰ ਕੱਟੀ ਆ। ਬਈ ਜਿਹੋ ਜਿਹੀ ਚੀਜ਼ ਤੁਸੀਂ ਚਾਹੋਗੇ ਉਹੋ ਜਿਹੀ ਮਿਲ ਜੂ, ਹਰੇਕ ਚੰਗੇ ਪਸ਼ੂ। ਬਾਕੀ ਭਾਅ ਦੇ ਹਿਸਾਬ ਨਾਲ, ਜਿਸ ਹਿਸਾਬ ਨਾਲ ਪਸ਼ੂ ਦਾ ਤੁਸੀਂ ਲਓਗੇ ਉਸ ਹਿਸਾਬ ਨਾਲ ਭਾਅ ਹੋ ਜਾਊਗਾ। ਬਾਈ ਨੇ ਮੁੱਲ ਫੋਨ ਤੇ ਹੀ ਕਰਨਾ। ਤੇ ਇਹਨੂੰ ਜਾਣੀ ਕਿ 4 ਦਿਨ ਹੋ ਗਏ ਸੂਈ ਨੂੰ, 10-12 ਕਿਲੋ ਇਹਦੇ ਥੱਲੇ ਬੋਲਾ ਤਿਆਰ ਹੈਗਾ।
ਹਾਂਜੀ ਬਾਈ।
ਬੜਾ ਤੋਰ ਦੀ ਬਾਈ। ਬਾਕੀ ਤੁਸੀਂ ਦੇਖ ਸਕਦੇ ਆ, ਬੋਡੀ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ।
ਹੌਲੀ ਤੋਰੀ ਸਿੱਧੀ ਹੌਲੀ।
ਬਾਕੀ ਝੋਟੀਆਂ ਇਹ ਵੀ ਬਈ ਠੰਡੀ ਸੀਲ ਆ, ਤਿੰਨੇ ਹੀ ਚਾਰੇ ਝੋਟੀਆਂ ਠੰਡੀਆਂ ਸੀਲ ਆ ਪੂਰੀਆਂ, ਐ ਨਹੀਂ ਭੱਜੂ ਨੱਠੂ ਜੇ ਕਰਦੀਆਂ। ਬਾਕੀ ਇਹ ਵੀ ਪਿੱਠ ਪੁੜੇ ਦੀ ਸੋਹਣੀ ਆ ਵੀ ਝੋਟੀ, ਤੁਸੀਂ ਸਕਦੇ ਹਵਾਨਾ ਦੇਖ ਸਕਦੇ ਹੋ ਬਈ। ਥਣ ਤੁਸੀਂ ਦੇਖ ਸਕਦੇ ਹੋ, ਇੱਕੋ ਜਿਹੀ ਦੂਰੀ ਤੇ ਥਣ ਆ ਬਈ। ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮ ਵਾਲੀ ਦਾ, ਹਵਾਨਾ ਵੀ ਬਹੁਤ ਸੋਹਣਾ ਤਿਆਰ ਕੀਤਾ ਬਈ। ਧੱਕ ਧੁੱਕ ਹਵਾਨੇ ਦੀ ਬਹੁਤ ਸੋਹਣੀ ਆ ਬਈ। ਬਾਕੀ ਇੱਕੋ ਜਿਹੀ ਦੂਰੀ ਤੇ ਥਣ ਆ, ਚਾਰ ਥਣ ਆ, ਪੀੜ੍ਹੀ ਦੇ ਪਾਂ ਵਰਗੇ ਥਣ ਆ ਬਈ, ਤੁਸੀਂ ਦੇਖ ਸਕਦੇ ਆ। ਹਵਾਨਾ ਹੂਨਾ ਤੁਹਾਨੂੰ ਨੇੜ ਤੋਂ ਦਿਖਾ ਦਿੰਦੇ ਆ ਵੀ ਕਿਰਾਂ। ਲਓ ਬਈ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮ ਵਾਲੀ ਦਾ। ਤੇ ਬਾਕੀ ਮੁੱਲ ਬਾਈ ਇਹਦਾ ਵੀ ਬਾਈ ਦਾ ਫੋਨ ਤੇ ਹੀ ਕਰਨਾ। ਫੋਨ ਨੰਬਰ ਬਾਈ ਦੱਸ ਦੀ ਕਿਰਾ ਮਾੜਾ ਜਿਹਾ।
94170 79743।
ਹਾਂਜੀ ਠੀਕ ਹੈ, ਫੋਨ ਨੰਬਰ ਬਈ ਬਾਈ ਦਾ ਡਿਸਪਲੇ ਤੇ ਚੱਲੀ ਜਾਂਦਾ। ਜੇ ਕੋਈ ਹੋਰ ਇਨਫੋਰਮੇਸ਼ਨ ਲੈਣੀ ਆ ਤੁਸੀਂ ਬਾਈ ਨਾਲ ਫੋਨ ਤੇ ਵੀ ਕੰਟੈਕਟ ਕਰ ਸਕਦੇ ਆ। ਹਵਾਨਾ ਦੇਖੋ ਵੀ ਝੋਟੀ ਆ, ਤੁਸੀਂ ਦੇਖ ਸਕਦੇ ਆ। ਹਵਾਨਾ ਹੋਣਾ ਦਾ ਬਈ ਕਿਆ ਬਾਤਾਂ ਹੀ ਆ, ਬਹੁਤ ਸੋਹਣਾ ਤਿਆਰ ਹਵਾਨਾ ਕੀਤਾ ਝੋਟੀ ਨੇ। ਤੇ ਆਜੋ ਆਪਾਂ ਚੱਲਦੇ ਆ ਤੀਜੇ ਨਗ ਵੱਲ। ਇਹਦੀ ਕੀ ਡਿਟੇਲ ਆ ਵੀਰੇ ਆਪਣੀ?
ਇਹ ਵੀ ਦੂਜਾ ਸੂਆ ਬਈ।
ਇਹ ਦੂਜਾ ਸੂਆ ਝੋਟੀ, ਠੀਕ ਹੈ।
ਹਾਂਜੀ, ਇਹ ਵੀ ਕੱਲ੍ਹ ਹੀ ਸੂਈ ਆ। ਦੁੱਧ ਹੈਗਾ 8 ਕਿਲੋ ਬੋਲਾ ਹੈ ਥੱਲੇ ਹੁਣ।
8 ਕਿਲੋ ਬੋਲਾ ਤਿਆਰ ਆ ਇਸ ਵਕਤ, ਠੀਕ ਹੈ।
ਇਹਦੇ ਮਗਰ ਕੱਟਾ ਜੀ।
ਇਹਦੇ ਮਗਰ ਵੀ ਕੱਟਾ ਝੋਟੀ ਬਈ, ਇਹ ਵੀ ਸਿੰਗਾਂ ਸੁੰਗਾਂ ਦੀ ਸੋਹਣੀ ਆ ਬਈ, ਤੁਸੀਂ ਦੇਖ ਸਕਦੇ ਹੋ। ਸਿੰਗ ਸੁੰਗ ਸੋਹਣਾ ਝੋਟੀ ਦਾ, ਮਾੜਾ ਤੋਰ ਦੀ ਵੀਰੇ। ਬਾਕੀ ਕੱਲ੍ਹ ਹੀ ਸੂਈ ਆ ਵੀਰੇ ਹਨਾ?
ਹਾਂਜੀ ਬਾਈ,
ਕੱਲ੍ਹ ਹੀ ਸੂਈ ਆ, 8 ਕਿਲੋ ਬੋਲਾ ਵੀ ਇਹਦੇ ਥੱਲੇ ਵੀ ਤਿਆਰ ਆ।
ਹੌਲੀ ਹੌਲੀ
ਹਵਾਨੇ ਤੇ ਬਈ ਥੋੜੀ ਤੁਸੀਂ ਭਾਲ ਜ਼ਰੂਰ ਕਹਿ ਸਕਦੇ ਆ। ਬਾਕੀ ਹਜੇ ਬਈ ਕੱਲ੍ਹ ਹੀ ਸੂਈ ਆ। ਹਵਾਨਾ ਤੁਸੀਂ ਦੇਖ ਸਕਦੇ ਆ, ਥਣ ਹਵਾਨੇ ਦੀ ਵੀ ਸਾਫ਼ ਆ ਝੋਟੀ, ਥਣ ਹਵਾਨੇ ਦੀ ਸਾਫ਼ ਆ, ਕੋਈ ਉਹੋ ਜਿਹੀ ਗੱਲਬਾਤ ਨਹੀਂ। ਬਾਕੀ ਸੂਏ ਸਵਾਏ ਦਾ ਪਸ਼ੂ ਦਾ ਬਈ ਕੋਈ ਸ਼ੱਕ ਨਹੀਂ ਰਹਿੰਦਾ, ਤੁਸੀਂ ਆਪ ਆ ਕੇ ਤਸੱਲੀ ਕਰ ਸਕਦੇ ਆ, ਚੋ ਕੇ ਦੇਖ ਸਕਦੇ ਆ ਬਈ। ਬਾਕੀ ਪਸ਼ੂ ਬਈ ਤਿੰਨੇ ਚਾਰ ਹੀ ਠੰਡੇ ਸੀਲ ਆ।
ਨੂੰ ਬਾਹਰ ਹੀ ਕੱਢ ਲਿਆ ਕਿ
ਬਾਕੀ ਜਿੰਨੀ ਗੱਲ ਹੁੰਦੀ ਹੈ ਬਾਈ ਉਨੀ ਦੱਸ ਦਿੰਦੇ ਆ ਆਪਾਂ ਨੂੰ। ਤੇ ਬਾਡੀ ਸਟਰਕਚਰ ਝੋਟੀ ਦਾ ਇਹਦਾ ਵੀ ਬਈ ਸੋਹਣਾ, ਤੁਸੀਂ ਦੇਖ ਸਕਦੇ ਆ, ਪਿੱਠ ਪੁੜੇ ਦੀ ਚੰਗੀ ਆ। ਲਓ ਬਈ ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮ ਵਾਲੀ ਦਾ।
ਬੰਦ ਹੋ ਗਿਆ।
ਬਾਕੀ ਤੁਹਾਨੂੰ ਨੇੜ ਤੋਂ ਹਵਾਨਾ ਦਿਖਾ ਦਿੰਨੇ ਆ। ਇੱਕ ਪਾਸੇ ਭਾਲ ਜ਼ਰੂਰ ਆ ਬਈ, ਉਹ ਬਾਈ ਨੇ ਆਪਾਂ ਨੂੰ ਆਪ ਹੀ ਦੱਸਤਾ ਪਹਿਲਾਂ ਹੀ, ਬਾਈ ਨੇ ਕੋਈ ਲੁਕਾਉਣ। ਬਾਕੀ ਬਈ ਚੀਜ਼ ਵੀਡੀਓ ਦੱਸੀ ਜਾਂਦੀ ਹੈ, ਬਾਕੀ ਬਾਈ ਨੇ ਆਪ ਹੀ ਦੱਸ ਦਿੱਤਾ, ਕਹਿੰਦਾ ਬਈ ਇਹਦੇ ਥੋੜ੍ਹੀ ਜਿਹੀ ਭਾਲ ਜ਼ਰੂਰ ਹੈ ਇੱਕ ਪਾਸੇ। ਤੇ ਹੋਰ ਬਈ ਆਪਣੇ ਪਹਿਲਾਂ ਝੋਟੀ ਆ
ਹਾਂਜੀ ਬਾਈ, ਲਿਆਉਣਾ।
ਆ ਬਈ, ਆ ਦੋ ਦੰਦ ਝੋਟੀ ਆ ਇਹ ਬਈ, ਪਹਿਲੇ ਸੂਏ ਸੂਈ ਆ ਹਨਾ ਬਈ?
ਹਾਂਜੀ ਬਾਈ,
ਇਹ ਬਈ ਪਹਿਲੇ ਸੂਏ ਸੂਈ ਆ, ਤੁਸੀਂ ਦੇਖ ਸਕਦੇ ਆ। ਤੇ ਮਗਰ ਬਈ ਇਹਦੇ ਕੱਟੀ ਆ, ਤੁਸੀਂ ਆਹ ਕੱਟੀ ਆ ਇਹਦੀ, ਤੁਸੀਂ ਦੇਖ ਸਕਦੇ ਆ। ਤੇ ਇਹਦੀ ਕੀ ਦੂਜਾ ਆਪਣਾ?
ਇਹ ਥੱਲੇ ਬੋਲਾ 8 ਕਿਲੋ ਆ, ਕੱਲ੍ਹ ਹੀ ਸੂਈ ਜੀ।
ਠੀਕ ਆ, 8 ਕਿਲੋ ਬਈ ਬੋਲਾ ਥੱਲੇ ਤਿਆਰ ਆ, ਤੁਸੀਂ ਦੇਖ ਸਕਦੇ ਆ। ਬਾਕੀ ਪਿੱਠ ਪੁੜੇ ਦੀ ਵੀ ਚੰਗੀ ਆ, ਐ ਨਹੀਂ ਢਲਕਵੇਂ ਜਿਹੇ ਪੁੜਿਆਂ ਦੀ। ਬਾਕੀ ਹਵਾਨਾ ਹਵਾਨਾ ਤੁਸੀਂ ਦੇਖ ਸਕਦੇ ਆ, ਥਣ ਤੁਹਾਨੂੰ ਤੁਸੀਂ ਦੇਖ ਸਕਦੇ ਆ। ਥਣ ਤੁਹਾਨੂੰ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕੀਤਾ, ਤੁਸੀਂ ਦੇਖ ਸਕਦੇ ਆ। ਮੁੱਠੀ ਮੁੱਠੀ ਹੱਥ ਥਣ ਲੱਗਿਆ ਤੇ ਇੱਕੋ ਜਿਹੀ ਦੂਰੀ ਤੇ ਵੀ ਥਣ ਲੱਗਿਆ ਵਾ, ਤੁਸੀਂ ਦੇਖ ਸਕਦੇ ਆ।
ਇਹ ਲੋਕਾਂ ਨੂੰ ਪਛਵਾ ਕੇ ਨਹੀਂ ਛੱਡੀਆਂ ਸਾਡੀਆਂ ਵੀ ਪਛਵਾ ਕੇ ਛੱਡੀਆਂ, ਜਦੋਂ ਥਣ ਛੱਡਿਆ ਉਹ ਦੱਸੂਗੀ।
ਨਹੀਂ ਠੀਕ ਆ ਬਾਈ, ਨਹੀਂ ਨਹੀਂ ਸਹੀ ਆ ਬਾਈ, ਠੀਕ। ਹਾਂ ਨਹੀਂ ਨਹੀਂ ਸਹੀ ਆ ਬਾਈ, ਠੀਕ ਆ।
ਹਾਂ, ਇਹ ਲੋਕ ਪਛਵਾ ਕੇ ਬਣਾਉਂਦੇ, ਅਣ ਪਛਵਾਈਆਂ ਆਈਆਂ।
ਨਹੀਂ ਠੀਕ ਆ ਬਾਈ, ਸਹੀ ਆ।
ਪਛਵਾ ਕੇ ਕੁਛ ਹੋਰ ਦੱਸਦਾ ਪਸ਼ੂ।
ਉਹ ਤਾਂ ਬਾਈ ਤੁਹਾਨੂੰ ਆਪਾਂ ਪਹਿਲਾਂ ਵੀ ਵੀਡੀਓ 'ਚ ਦੱਸਤਾ ਬਾਈ, ਜਿੰਨੀ ਕੁ ਗੱਲ ਹੋਊਗੀ ਉਨੀ ਕੁ ਬਾਈ ਨੇ ਕਰਦੇ ਹੈਗੇ। ਬਾਕੀ ਬਹੁਤ ਚਿਰ ਦਾ ਵੀ ਵਪਾਰ ਲੈਣ ਦਾ ਕੰਮ ਆ ਬਾਈ ਦਾ, ਐ ਨਹੀਂਗਾ ਬਈ ਆ ਕੱਲ ਲੱਗਿਆ ਜਾਂ ਪਰਸੋਂ, ਕੋਈ ਉਹੋ ਜਿਹੀ ਗੱਲਬਾਤ ਨਹੀਂ। ਬਹੁਤ ਲੰਮੇ ਟਾਈਮ ਤੋਂ ਬਾਈ ਦਾ ਵਪਾਰ ਲੈਣ ਦਾ ਕੰਮ ਆ।
ਤੇ ਹਵਾਨਾ ਹੁਵਾਨਾ ਤੁਸੀਂ ਦੇਖਦੇ ਆ, ਬਾਡੀ ਸਟਰਕਚਰ ਝੋਟੀਆਂ ਤੁਸੀਂ ਦੇਖ ਸਕਦੇ ਆ। ਤੇ ਫੋਨ ਨੰਬਰ ਬਾਈ ਦਾ ਬਈ ਡਿਸਪਲੇ ਤੇ ਚੱਲੀ ਜਾਂਦਾ। ਜੇ ਕੋਈ ਹੋਰ ਇਨਫੋਰਮੇਸ਼ਨ ਲੈਣੀ ਆ, ਠੰਡੀ ਸੀਲ ਬਾਈ ਦੇ ਸਕਦੇ ਆ। ਠੰਡੀ ਸੀਲ ਪੂਰੀ ਆ ਬਈ, ਤੁਸੀਂ ਦੇਖ ਸਕਦੇ ਹੋ। ਹਵਾਨਾ ਹਵੂਨਾ ਪੂਰਾ ਜਮਾਂ ਬਈ ਗਾਈਆਂ ਵਾਂਗੂ ਖੜੀ ਆ, ਜਮਾਂ ਕੋਈ ਪੂਰਾ ਹਿਲ ਜੁਲ ਨਹੀਂ ਕੀਤੀ ਗੀ।
ਕੋਈ ਭੂਰਾ ਸ਼ਾਲ ਵੀ ਨਹੀਂ ਕਰਦੀ ਆ ਪੂਰਾ ਵੀ ਔਲ ਸ਼ਾਲ ਵੀ ਕਰੀ।
ਹਾਂਜੀ, ਤੇ ਘਰ ਦਾ ਐਡਰੈਸ ਦੱਸ ਦੀਂ ਵੀਰੇ ਆਪਣਾ ਕਿੱਥੇ ਹੈ?
ਡੋਰ ਵਾਲੀ ਸੜਕ ਦੇ ਨੇੜੇ ਬੋਹੜ ਸਿੰਘ ਨੰਬਰਦਾਰ ਪੁੱਛ ਲਈ।
ਠੀਕ ਹੈ। ਬਾਈ ਦਾ ਬਈ ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ, ਜੇ ਕੋਈ ਹੋਰ ਇਨਫੋਰਮੇਸ਼ਨ ਲੈਣੀ ਆ ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ। ਤੇ ਇੱਕ ਮੇਰਾ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਜੋ ਚੰਗੀ ਚੀਜ਼ ਚੰਗੇ ਕਿਸਾਨ ਭਰਾ ਤੱਕ ਜਾ ਸਕੇ। ਤੇ ਇੱਕ ਮੇਰਾ ਭਰਾ ਜੋ ਵੀ ਚੈਨਲ ਤੇ ਪਹਿਲੀ ਵਾਰ ਜੁੜਿਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਮਿਲਦੇ ਹਾਂ ਬਈ ਨਵੀਂ ਵੀਡੀਓ ਦੇ ਨਾਲ, ਧੰਨਵਾਦ, ਰੱਬ ਰਾਖਾ।